ਪਿੰਡ ਮੂਸੇ ਤੋਂ ਆਪਣੇ ਚਾਚੇ ਸਿੱਧੂ ਦੀ ਯਾਦਗਾਰ ਤੇ ਹਾਰ ਪਾਉਣ ਪਹੁੰਚ ਗਈ ਹੈ ਛੋਟੀ ਜੀ ਬੱਚੀ। ਯਾਰ, ਬਹੁਤ ਹੀ ਜ਼ਿਆਦਾ ਭਾਵੁਕ ਤਸਵੀਰ ਹੈ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਆ ਸਿੱਧੂ ਮੂਸੇਵਾਲੇ ਦੀ ਭਤੀਜੀ ਜੋ ਪਿੰਡ ਦੇ ਵਿੱਚ ਮੂਸੇ ਦੇ ਵਿੱਚ ਰਹਿੰਦੀ ਹੈ, ਅੱਜ ਆਪਣੀ ਦਾਦੀ ਨੂੰ ਕਹਿੰਦੀ ਕਿ ਮੈਨੂੰ ਯਾਦਗਾਰ ਤੇ ਲੈ ਚੱਲ ਤੇ ਮੈਂ ਸਿੱਧੂ ਚਾਚੇ ਦੀ ਅ, ਸਟੈਚੂ ਦੇ ਉੱਪਰ ਹਾਰ ਪਾ ਕੇ ਆਉਣਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਕਰਕੇ ਸ਼ੇਅਰ ਕਰ ਦਿਓ। ਛੋਟੀ ਜੀਆਂ ਬੱਚੀ ਦੀਆਂ ਤਸਵੀਰਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਮਨ ਨੂੰ ਭਾਵੁਕ ਵੀ ਕਰ ਰਹੀਆਂ ਤੇ ਬਹੁਤ ਜ਼ਿਆਦਾ ਦਿਲ ਨੂੰ ਵੀ ਛੂਹਣਗੀਆਂ, ਕਿਉਂਕਿ ਆਹ ਦੇਖ ਲਓ ਤੁਸੀਂ, ਛੋਟੇ ਜਿਹੇ ਬੱਚੇ ਨਦਾਨ ਹੁੰਦੇ ਨੇ। ਬੱਚੀ ਨੇ ਛੋਟੀ ਜਿਹੀ ਨੇ ਜੁੱਤੇ ਉਤਾਰੇ ਯਾਦਗਾਰ ਦੇ ਉੱਤੇ ਤੇ ਕਿੰਨੀ ਰਿਸਪੈਕਟ ਹੈ, ਕਿੰਨਾ ਪਿਆਰ ਹੈ ਸਿੱਧੂ ਦੇ ਲਈ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੱਥ ਦੇ ਵਿੱਚ ਹਾਰ ਫੜਿਆ ਹੈ ਤੇ ਹਾਰ ਸਿੱਧੂ ਮੂਸੇਵਾਲੇ ਦੇ ਜਿਹੜਾ ਪਾ ਵੀ ਦਿੱਤਾ ਹੈ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਹਾਰ ਪਾਉਣ ਤੋਂ ਬਾਅਦ ਇਸ ਛੋਟੀ ਜਿਹੀ ਬੱਚੀ ਨੇ ਜੋ ਕੀਤਾ, ਮਤਲਬ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ। ਇਸ ਬੱਚੀ ਨੇ ਨਾ ਫਿਰ ਸਿੱਧੂ ਮੂਸੇਵਾਲੇ ਦੀਆਂ ਮੁੱਛਾਂ ਮਰੋੜੀਆਂ। ਜਿਵੇਂ ਸਿੱਧੂ ਮੂਸੇਵਾਲਾ ਮੁੱਛਾਂ ਨੂੰ ਤਾ ਦਿੰਦਾ ਹੁੰਦਾ ਸੀ, ਤਾਂ ਇਸ ਛੋਟੀ ਜਿਹੀ ਬੱਚੀ ਜੋ ਸਿੱਧੂ ਮੂਸੇਵਾਲੇ ਨੂੰ ਚਾਚਾ ਕਹਿੰਦੀ ਹੈ, ਉਸ ਬੱਚੀ ਨੇ ਸਿੱਧੂ ਦੀਆਂ ਮੁੱਛਾਂ ਕੁੰਡੀਆਂ ਕੀਤੀਆਂ ਨੇ। ਸਿੱਧੂ ਅਣਖਾਂ ਰੁਤਬੇ ਦੀ ਗੱਲ ਕਰਨ ਵਾਲਾ ਸਿੱਧੂ ਮੂਸੇਵਾਲਾ ਅੱਜ ਪਿੰਡ ਮੂਸੇ ਦਾ ਨਾਂ ਪੂਰੇ ਵਰਲਡ ਵਾਈਡ ਤੇ ਚਮਕਿਆ ਹੋਇਆ ਸਿਰਫ ਸਿੱਧੂ ਮੂਸੇਵਾਲੇ ਕਰਕੇ, ਕਿਉਂਕਿ ਸਿੱਧੂ ਨੇ ਕਦੇ ਵੀ ਧੀਆਂ ਭੈਣਾਂ ਉੱਤੇ ਕੋਈ ਗੀਤ ਨਹੀਂ ਗਾਇਆ। ਇਸੇ ਕਰਕੇ ਛੋਟੇ ਤੋਂ ਛੋਟੀਆਂ ਬੱਚੀਆਂ ਵੀ ਸਿੱਧੂ ਨੂੰ ਆਪਣਾ ਭਾਈ ਜਾਂ ਚਾਚਾ ਮੰਨਦੀਆਂ ਨੇ। ਅੱਜ ਇਹ ਛੋਟੀ ਜਿਹੀ ਬੱਚੀ ਕਹਿੰਦੀ ਚਾਚੇ ਦੀ ਯਾਦਗਾਰ ਤੇ ਜਾਣਾ ਹੈ ਤੇ ਹਾਰ ਪਾ ਕੇ ਆਉਣਾ ਹੈ। ਤਸਵੀਰਾਂ ਬਹੁਤ ਹੀ ਜ਼ਿਆਦਾ ਮਨ ਨੂੰ ਛੂਹਣ ਵਾਲੀਆਂ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਕਰ ਦਿਓ ਦੋਸਤੋ, ਤੇ ਸਿੱਧੂ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਨੇ ਇਸ ਬੱਚੀ ਦੇ ਹੌਸਲੇ ਨੂੰ ਵਧਾਉਣ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਜ਼ਰੂਰ ਦੱਸਿਓ ਕਿ ਕੌਣ-ਕੌਣ ਆਪਣੇ ਬੱਚਿਆਂ ਨੂੰ ਲੈ ਕੇ ਸਿੱਧੂ ਦੀ ਯਾਦਗਾਰ ਤੇ ਪਹੁੰਚਿਆ। ਇਸ ਬੱਚੀ ਦੀਆਂ ਜਿਹੜੀਆਂ ਤਸਵੀਰਾਂ ਨੇ ਮਨ ਨੂੰ ਕਿਤੇ ਨਾ ਕਿਤੇ ਕੀਲ ਕੇ ਰੱਖ ਦੇਣਗੀਆਂ। ਯਾਰ, ਤੁਸੀਂ ਪੂਰੀ ਵੀਡੀਓ ਦੇਖਿਓ ਕਿ ਇਸ ਬੱਚੀ ਨੇ ਕਿਸ ਤਰੀਕੇ ਦੇ ਨਾਲ ਹਾਰ ਚੜਾਇਆ ਤੇ ਇਹਦੀ ਦਾਦੀ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਸੁਣੋ ਤੁਸੀਂ ਇਸ ਦੀ ਦਾਦੀ ਨੇ ਕੀ ਕਿਹਾ। ਕੀ ਨਾਮ ਹੈ ਜੀ?
ਪਰਮਜੀਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੋਂ ਮੂਸੇ ਤੋਂ ਇਹਨਾਂ ਦੇ ਸਾਡੇ ਹੀ ਆ ਜੀ ਅਸੀਂ ਤਾਂ।
ਅੱਛਾ, ਬੱਚੀ ਸਪੈਸ਼ਲ ਲੈ ਕੇ ਆਈ?
ਹੂੰ। ਹਾਂ ਹਾਂ, ਭਤੀਜੀ ਹੈ ਜੀ ਉਹਨਾਂ ਦੀ।
ਕੀ ਕਹਿੰਦੇ ਸੀ?
ਕਹਿੰਦੇ ਚਾਚੂ ਦੇ ਹਾਰ ਪਾ ਕੇ ਆਉਣਾ ਗਾ।
ਅੱਛਾ।
ਹਾਂ।
ਸੁਣਦੀ ਹੈ ਫਿਰ ਪੂਰਾ ਸਿੱਧੂ ਨੂੰ?
ਹੂੰ, ਪੂਰਾ ਡਾਂਸ ਕਰਦੀ ਹੈ ਉਹਦੇ ਗਾਣਿਆਂ ਤੇ ਪੂਰਾ।
ਅੱਛਾ, ਆ ਪੁੱਛੀ ਮੈਨੂੰ। ਤਾਂ ਇਸ ਦੀ ਦਾਦੀ ਨੇ ਜੋ ਗੱਲਾਂ ਕਹੀਆਂ, ਕਹਿੰਦੀ ਕਿ ਜਿੱਦ ਕਰਕੇ ਬੈਠੀ ਸੀ ਕਿ ਸਿੱਧੂ ਚਾਚੇ ਦੀ ਯਾਦਗਾਰ ਤੇ ਜਾਣਾ ਹੈ, ਹਾਰ ਚੜਾ ਕੇ ਆਉਣਾ। ਯਾਰ, ਤੁਸੀਂ ਦੱਸਿਓ ਕਿ ਇਸ ਫੈਨ ਜਿਹੜੀ ਭਤੀਜੀ ਹੈ, ਪਿੰਡ ਮੂਸੇ ਦੇ ਵਿੱਚ ਰਹਿੰਦੀ ਛੋਟੀ ਜੀ ਬੱਚੀ, ਯਾਰ ਇਹ ਦਿਲ ਦੇ ਵਿੱਚ ਪਿਆਰ ਹੋਣਾ ਚਾਹੀਦਾ ਹੈ। ਇਹ ਸ਼ਾਇਦ ਹੀ ਕਿਸੇ ਕਲਾਕਾਰ ਦੇ ਲਈ ਜਿਹੜਾ ਦਿਲਾਂ ਦੇ ਵਿੱਚ ਪਿਆਰ ਹੋ ਸਕੂਗਾ, ਜਿੰਨਾ ਸਿੱਧੂ ਮੂਸੇਵਾਲੇ ਨੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਹੈ। ਕਾਸ਼ ਹੀ ਕੋਈ ਕਲਾਕਾਰ, ਸ਼ਾਇਦ ਹੀ ਕੋਈ ਕਲਾਕਾਰ ਕਰ ਸਕੇਗਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।